ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਆਪਾਂ ਡੇਲੀ ਬੇਸ ਤੇ ਖੇਤੀਬਾੜੀ ਸੰਦੇ ਵਿਕਾਊ ਆਪਣੇ ਚੈਨਲ ਤੇ ਬਈ ਦੱਸਦੇ ਰਹਿੰਦੇ ਆ ਤੇ ਅੱਜ ਫੇਰ ਆਪਾਂ ਪੰਜ ਚੀਜ਼ਾਂ ਵਿਕਾਊ ਲੈ ਕੇ ਆਏ ਹਾਂ ਆਪਣੇ ਚੈਨਲ ਤੇ। ਸਭ ਤੋਂ ਪਹਿਲੇ ਨੰਬਰ ਤੇ ਇੱਕ ਟਰੈਕਟਰ ਆ ਬਾਈ, ਸਾਰੇ ਭਰਾ ਦੇਖ ਲਓ, 60-60, ਤੇ ਇੱਕ ਟਰਾਲਾ ਤੇ ਇੱਕ ਟਰਾਲੀ ਆ, ਇੱਕ ਤਵੀਆਂ ਦਾ ਸੈੱਟ 14 ਦਾ ਤੇ ਇੱਕ 16 ਦਾ। ਪੰਜ ਚੀਜ਼ਾਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ, ਸਾਰੇ ਭਰਾ ਦੇਖ ਲਓ ਬਾਈ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੁੰਦਾ, ਮੇਰਾ ਉੱਪਰ ਨੰਬਰ ਲੱਗਿਆ ਪਿਆ ਤੇ ਉੱਪਰਲੇ ਨੰਬਰ ਤੇ ਆਪਦੇ ਕੋਈ ਵੀ ਚੀਜ਼ ਹੁੰਦੀ ਆ, ਉਹਦੀਆਂ ਫੋਟੋਆਂ ਭੇਜ ਦਿਆ ਕਰੋ, WhatsApp ਕਰ ਦਿਆ ਕਰੋ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀਰ ਭਰਾ ਨੇ ਫਾਰਮਟਰੈਕ 60-60 ਦਾ ਟਰੈਕਟਰ ਲੈਣਾ ਹੋਵੇ, 60-60 ਦਾ ਫਾਰਮਟਰੈਕ ਟਰੈਕਟਰ ਬਾਈ, ਇਹ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 60-70 ਪੈਸੇ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਪਿੰਡ ਖੜਾ ਪਿੰਡ ਕੋਟਲੀ ਅਬਲੂ, ਕੋਟਲੀ ਅਬਲੂ ਬਾਈ ਟਰੈਕਟਰ ਖੜਾ ਪਿੰਡ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ, ਤੇ ਕੋਟਲੀ ਪਿੰਡ ਬਾਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਤੇ 3,25,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ। ਕਿਸੇ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ 14 ਤਵੀਆਂ ਲੈਣੀਆਂ ਹੋਣ, ਸਾਰੇ ਭਰਾ ਦੇਖ ਲਓ ਬਾਈ, ਇਹ 14 ਤਵੀਆਂ ਬਾਈ ਤੇ ਨਵੇਂ ਤਵੇ ਪਵਾਏ ਆ ਬਾਈ ਨੇ ਤਵੀਆਂ 'ਚ ਬਾਈ। ਤੇ ਹਿੱਸਾ ਹੁੱਸਾ ਵੀ ਪਿਛਲੇ ਪਾਸੇ ਟਾਇਰ ਟੂਰ ਬਾਈ ਦਿਖਦੇ ਨਹੀਂ ਚੱਜ ਨਾਲ, ਤੇ ਹਿੱਸਾ ਵੀ ਬੜਾ ਵਧੀਆ ਲੱਗਿਆ, ਟਾਇਰ ਟੂਰ ਵਧੀਆ ਲੱਗੇ ਹੋਏ ਆ। ਤੇ ਕਿਸੇ ਵੀਰ ਭਰਾ ਨੇ ਇਹ ਤਵੀਆਂ ਵੀ ਲੈਣੀਆਂ ਹੋਣ 14, ਤੇ ਪਿੰਡ ਖੜੀਆਂ ਰਾਮਿਆਣੇ, ਪਿੰਡ ਬਈ ਰਾਮਿਆਣੇ, ਜੈਤੋ ਮੰਡੀ ਕੋਲੇ ਪਿੰਡ ਆ ਰਾਮਿਆਣਾ ਤੇ ਜ਼ਿਲ੍ਹਾ ਫਰੀਦਕੋਟ 'ਚ ਪਿੰਡ ਆਉਂਦਾ ਰਾਮਿਆਣਾ, ਤੇ ਰਾਮਿਆਣੇ ਪਿੰਡ ਬਈ ਤਵੀਆਂ ਪਈਆਂ ਇਹ। ਤੇ ਬਾਈ ਕਹਿੰਦਾ 45,000 ਦੇ ਆਸੇ-ਪਾਸੇ ਮੈਂ ਤਵੀਆਂ ਬਈ ਦੇ ਦੂੰਗਾ, ਪੂਰੀਆਂ ਨਵੀਆਂ ਤਵੀਆਂ ਮੇਰੀਆਂ ਬਈ, ਸਾਰੇ ਪਾਸੋਂ ਬਣਾਈਆਂ, ਤਵੇ ਨਵੇਂ ਪਵਾਏ ਆ ਬਾਈ ਨੇ। ਕਿਸੇ ਵੀਰ ਭਰਾ ਨੇ ਇਹ ਤਵੀਆਂ ਬਈ ਲੈਣੀਆਂ ਹੋਣ 14, ਤੇ ਇਹ ਪਿੰਡ ਰਾਮਿਆਣੇ ਤਵੀਆਂ ਪਈਆਂ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ 16 ਤਵੀਆਂ ਲੈਣੀਆਂ ਹੋਣ, ਤਲਵੰਡੀ ਭਾਈ ਦੀਆਂ ਬਣੀਆਂ, ਸਾਰੇ ਭਰਾ ਦੇਖ ਲਓ ਬਾਈ, 2020 ਮਾਡਲ ਆ ਤੇ ਤਲਵੰਡੀ ਭਾਈ ਦੀਆਂ ਬਣੀਆਂ ਤੇ ਪਿੰਡ ਪਈਆਂ ਘੱਲ ਖੁਰਦ, ਤਲਵੰਡੀ ਭਾਈ ਦੇ ਨਾਲ ਪਿੰਡ ਆ ਬਾਈ ਘੱਲ ਖੁਰਦ, ਤੇ ਉੱਥੇ ਤਵੀਆਂ ਖੜੀਆਂ ਬਾਈ। ਬਾਈ ਕਹਿੰਦਾ 65,000 ਦੇ ਆਸੇ-ਪਾਸੇ ਮੈਂ ਇਹ ਤਵੀਆਂ ਦੇ ਦੂੰਗਾ ਬਾਈ, ਸਾਰੇ ਪਾਸੋਂ ਤਵੀਆਂ ਮੇਰੀਆਂ ਪੂਰੀਆਂ ਵਧੀਆ, ਵਾਹ ਕੇ ਲੈ ਜਾਓ, ਚੈੱਕ ਕਰਕੇ ਲੈ ਜਾਓ ਤਵੀਆਂ ਮੇਰੇ ਘਰੋਂ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਤਵੀਆਂ ਲੈਣੀਆਂ ਹੋਣ ਤਲਵੰਡੀ ਭਾਈ ਦੀਆਂ ਬਣੀਆਂ, ਤੇ ਇਹ ਪਿੰਡ ਘੱਲ ਖੁਰਦ ਪਈਆਂ, ਤੇ ਬਾਈ ਦਾ ਫੋਨ ਨੰਬਰ ਆ ਸਾਡੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ 11 6, ਸਾਰੇ ਭਰਾ ਦੇਖ ਲਓ ਬਾਈ, ਇਹ 11 6 ਟਰਾਲੀ ਬਈ ਜੈਕ ਵਾਲੀ ਟਰਾਲੀ ਆ ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਵੀ ਟਰਾਲੀ ਖੜੀ ਆ ਇਹ ਜੈਕ ਵਾਲੀ। ਤੇ ਬਾਈ ਕਹਿੰਦਾ 1,40,000 ਦੇ ਆਸੇ-ਪਾਸੇ ਮੈਂ ਟਰਾਲੀ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ ਤੇ ਇਹ ਅੰਮ੍ਰਿਤਸਰ ਏਰੀਏ 'ਚ ਟਰਾਲੀ ਖੜੀ ਆ ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ 21 7, ਸਾਰੇ ਭਰਾ ਦੇਖ ਲਓ ਬਾਈ, ਇਹ 21 7 ਟਰਾਲਾ ਤੇ ਬਗੈਰ ਬਾਈ ਜੈਕ ਤੋਂ, ਬਗੈਰ ਜੈਕ ਤੋਂ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਫਗਵਾੜੇ ਏਰੀਏ 'ਚ, ਏਰੀਆ ਬਈ ਬਾਈ ਦਾ ਫਗਵਾੜਾ। ਤੇ ਬਾਈ ਕਹਿੰਦਾ 4,50,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਵੀ ਦੇ ਦੂੰਗਾ। ਸਾਰੇ ਪਾਸੋਂ ਮੇਰਾ ਟਰਾਲਾ ਪੂਰਾ ਵਧੀਆ ਬਾਈ, ਪੂਰਾ ਸੋਹਣਾ ਤੇ ਪੂਰਾ ਸਾਫ਼ ਤੇ ਪੂਰੇ ਵਜਨ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਫਗਵਾੜੇ ਏਰੀਏ 'ਚ ਖੜਾ, ਜਲੰਧਰ ਏਰੀਏ 'ਚ। ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਪੰਜ ਸੀ ਬਾਈ ਖੇਤੀਬਾੜੀ ਸੰਦਾਂ ਦੀਆਂ, ਤੇ ਆਪਾਂ ਪੰਜੇ ਦਿਖਾਤੀਆਂ। ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।